ਤੋ ਬੜਾ ਤਾੜੀਆਂ ਮੇਰੇ ਰੋਗਾਂ ਦੀ ਪੂਰੀ ਬੰਦ ਦੇ ਵਿੱਚ ਹਾਂਜੀ ਇਹ ਪੁੱਛਣਾ ਹੈ ਹੁਣ ਬੋਲਤੀ ਬੰਦ ਹੋ ਗਈ ਹੈ ਕੀ ਗੱਲ ਹੈ ਹੈ ਬੰਦੂ ਇੱਥੇ ਆ ਕੇ ਮੋਲ ਅੱਛਾ ਕਿ ਉਰੇ ਆ ਜਾ ਮੈਂ ਤੇ ਜਿੱਦ ਗੱਲਾਂ ਤਿੰਨ ਚਾਰ ਕਹਿਣੀ ਹੈ ਪਹਿਲੀ ਗੱਲ ਇਹ ਹੈ ਵੀ ਐਨੀ ਤੇ ਸੋਨਮ ਹਾਂ ਲੱਗਦਾ ਜਿਵੇਂ ਧਰਮੰਦਰ ਤੇ ਹਿਮਾ ਮਾਲਨੀ ਪਰਫਰਦੇ ਇਹ ਸੱਚੇ ਇਹ ਮੈਂ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਨੀ ਗੱਲ ਕਰਤੀ ਤੇ ਕਿਸੇ ਨੂੰ ਪੰਪ ਚਾਤਾ ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ ਪੰਜਾਬੀ ਵਾਸਤੇ ਬੜੀ ਵੱਡੀ ਗੱਲ ਹੈ ਦੂਜੀ ਗੱਲ ਬਈ ਮੈਂ ਹਜੇ ਕਲਾਕਾਰਾਂ ਦਾ ਕੰਮ ਕਰ ਓਏ ਕੈਸਾ ਨਾ ਮੇਰੀ ਵਾਹ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ ਦੂਜੀ ਗੱਲ ਆ ਵੀ ਮੇਰੀ ਹੀਰੋ ਨੇ ਕੋਈ ਗੱਲ ਨਹੀਂ ਹੈ ਕਹਿੰਨੇ ਮੰਮੀ ਅੱਛਾ ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ ਬੜੀਆਂ ਫਿਲਮਾਂ ਕੀਤੀਆਂ ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ ਇੰਨਾ ਵਧੀਆ ਬੰਦਾ ਨਾ ਮੈਂ ਕਮਾਲ ਦੀ ਸੁਣੋ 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 ਗੱਲ ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਗੀ ਤੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ ਮੈਂ ਭੁੱਲ ਪਲ ਗਿਆ ਭਾਈ ਤੇ ਮੈਨੂੰ ਫੋਨ ਆਇਆ ਪਵਨ ਜੀ ਦਾ ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ ਮੈਂ ਬੜਾ ਕੰਕਿਆ ਸਾਰਿਆਂ ਨੂੰ ਵੀ ਯੋਗਰਾਜ ਸਿੰਘ ਦੀ ਪੇਮੈਂਟ ਕਿਉਂ ਨਹੀਂ ਗਈ ਇਹ ਪਹਿਲੀ ਵਾਰੀ 52 ਸਾਲਾਂ ਚ ਮੈਨੂੰ ਐਸਾ ਸ਼ਖਸ ਆ ਦਿਸ ਸਾਰ ਆਫ ਮਾਈਂਡ ਜੀਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ ਇਹ ਪੰਜਾਬੀ ਇੰਡਸਟਰੀ ਦੀ ਸਾਰੀ ਇੰਡਸਟਰੀ ਦੀ ਗੱਲ ਪੈਸੇ ਦੀ ਨਹੀਂ ਗੱਲ ਇੱਕ ਆਨਰ ਦੀ ਹੈ ਤੇ ਪਾਕੀ ਆਹ ਘਰ ਲਈ ਇਹ ਨਾ ਜਿਹੜਾ ਇਹਦਾ ਮੈਂ ਬਾਰਾ ਹੀ ਫਾਇਦਾ ਆਹ ਦੀਸ ਕਾਈਂਡ ਆਫ ਕੈਰੈਕਟਰਸ ਆਮ ਸੋ ਹੈਪੀ ਥੈਂਕ ਯੂ ਸੋ ਮੱਚ ਤੁਹਾਡੇ ਪ੍ਰੈਸ ਵਾਲਿਆਂ ਦਾ ਐਸੀ ਵਧੀਆ ਫਿਲਮ ਮੇਰਾ ਘਰ ਬਹੁਤ ਹੀ ਚੱਤ ਬੰਦੀ ਹੈ ਔਰ ਐਮੀ ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਵਹੀ ਲੱਗਦਾ ਹਮ ਵੀ ਕਦੀ ਐਸੇ ਵਾਹ ਵਾਹ ਬਲੈਸ ਯੂ ਆਲ ਲਵ ਯੂ ਲਵ ਯੂ ਥੈਂਕ ਯੂ ਗਾਇਜ਼ ਅਸੀਂ ਤੁਹਾਡੇ ਸਾਰਿਆਂ ਦਾ ਵੇਖ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਆਂ ਤੇ ਅਸੀਂ ਆਪਣੀ ਟੀਮ ਚੋ ਬਹੁਤ ਜਣਿਆਂ ਨੂੰ ਅਸੀਂ ਇਸ ਵੇਲੇ ਮਿਸ ਕਰ ਰਹੇ ਆਂ ਕਾਫੀ ਬੰਦੇ ਨਹੀਂ ਆ ਪਏ ਸਾਡੇ ਆਨਰਡ ਮੈਂਬਰ ਡਾਇਰੈਕਟਰ ਸਾਹਿਬ ਤੇ ਰਾਈਟਰ ਸਾਹਿਬ ਰਕੇਸ਼ ਭਾਜੀ ਨੇ ਆਏ ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਆਂ ਸਾਡੇ ਬਹੁਤ ਸਾਰੇ ਕਾਰਜੋਗ ਨੇ ਪਿਆਰੇ ਵੀਰ ਨੇ ਕਿਉਂਕਿ ਉਹਨਾਂ ਦੀ ਦੂਜੇ ਪਾਸੇ ਫਿਲਮ ਚੱਲ ਰਹੀ ਆ ਵਰਿੰਦਰ ਭਾਈ ਨਾ ਜਿਹੜੇ ਕਿ ਬਹੁਤ ਘੱਟ ਕੰਮ ਕਰਦੇ ਨੇ ਉਹਨਾਂ ਨੇ ਫਿਲਮਾਂ ਬਣਾਉਣੀਆਂ ਰਾਈਟ ਤੇ ਬਾਕੀ ਹਰਦੀਪ ਗੇਲ ਸਾਹਿਬ ਸਾਡੀ ਹੋਰ ਵੀ ਕਾਜ ਮੱਟੂ ਨਹੀਂ ਆਇਆ ਯਾਰ ਮੱਟੂ ਕਿੱਥੇ ਆ ਮੱਟੂ ਵੀ ਨਹੀਂ ਆਇਆ ਫਿਰ ਉਹਨੂੰ ਸੋ ਅਸੀਂ ਸਾਰਿਆਂ ਨੂੰ ਮਿਸ ਕਰਦੇ ਆ ਆਪਣੀ ਸਾਰੀ ਟੀਮ ਨੂੰ ਆਈ ਹੋਪ ਤੁਸੀਂ ਮਤਲਬ ਜੋ ਜਿਵੇਂ ਜਿਵੇਂ ਤੁਹਾਨੂੰ ਲੱਗਿਆ ਆਈ ਹੋਪ ਤੁਸੀਂ ਉਵੇਂ ਉਵੇਂ ਲਿਖੋ ਉਵੇਂ ਉਵੇਂ ਬੋਲ ਕੇ ਪਾਓ ਤੇ ਸਾਰੇ ਲੋਕਾਂ ਨੂੰ ਦੱਸਿਓ ਤੇ ਕੱਲ ਜਿਹੜੀ ਫਿਲਮ ਹੈ ਵਾਇਲਡ ਵਾਈਟ ਮਾਈਟ ਬੀ ਅਦਰੋਂ ਵੀ ਅੱਜ ਕੌਣ ਕੌਣ ਰਿਲੀਜ਼ ਕਰੂਗਾ ਕੱਲ ਨੂੰ 14 ਤਰੀਕ ਨੂੰ ਫਿਲਮ ਵਾਇਲਡ ਵਾਈਟ ਰਿਲੀਜ਼ ਹੋ ਜਾਣੀ ਆ ਆਈ ਹੋਪ ਤੁਹਾਨੂੰ ਸਾਰਿਆਂ ਨੂੰ ਜਿਵੇਂ ਲੱਗੀ ਹੋਊਗੀ ਜੇ ਨਹੀਂ ਲੱਗੀ ਤਾਂ ਵੀ ਦੱਸਿਓ ਅਸੀਂ ਉਹਨਾਂ ਨੂੰ ਵਧੀਆ ਮਿਹਨਤ ਕਰਕੇ ਫਿਰ ਰਿਲੀਜ਼ ਕਰਾਂਗੇ ਕੋਸਾ ਕੋਸਾ ਤੇ ਬਾਕੀ ਕੋਈ ਨਹੀਂ ਸਵਾਲ ਜੀ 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 ਮੈਨੂੰ ਮੈਂ ਹਰੇਕ ਚੀਜ਼ ਲੱਭਦਾ ਸਵੇਰਾਂ ਕਿੰਨਾ ਕਿਹੜਾ ਨਹੀਂ ਮੇਰਾ ਮੇਰੇ ਆਲਮੋਸਟ ਆਲਮੋਸਟ ਕੈਰੈਕਟਰ ਵਾਈਜ਼ ਨਾ ਜਿਵੇਂ ਮੈਂ ਟਰਾਈ ਕਰਦਾ ਜਿਵੇਂ ਮੈਨੂੰ ਪਿਆਰ ਵੀ ਦਿੱਤਾ ਜਾਂਦਾ ਐਸੀ ਚੀਜ਼ ਕਰਕੇ ਕਿ ਮੈਨੂੰ ਮਤਲਬ ਐ ਲੱਗਦਾ ਕਿ ਮੈਕਿੰਗ ਨਹੀਂ ਕਰਦਾ ਕਿਉਂਕਿ ਜੋ ਹੀ ਨਿੱਕਾ ਜੈਲਦਾਰ ਸ਼ਿਵਾ ਜਾਂ ਸ਼ਿਜੋਤ ਲਾਲੋ ਸਾਰੀਆਂ ਫਮਾਂ ਦੇ ਕੈਰੈਕਟਰਸ ਆਲਮੋਸਟ ਆਲਮੋਸਟ ਮੈਨੂੰ ਮੈਨੂੰ ਆਪਣੇ ਵਰਗੇ ਲੱਗਦੇ ਨੇ ਕਿਉਂਕਿ ਜਿਹੜਾ ਜ ਮੈਂ ਨੇਚਰ ਦੇ ਵਿੱਚ ਹੈਗਾ ਮੈਨੂੰ ਉਹ ਕੋਈ ਨਾ ਕੋਈ ਚੀਜ਼ ਬਾਹਰ ਆ ਹੀ ਜਾਂਦੀ ਹੈ ਮੈਂ ਨਾ ਕਿਹਾ ਆਪ ਦੀ ਰੀਅਲਿਟੀ ਦੀ ਕੁੜੀਆਂ ਲਾਵਾ ਦਫਰਦਾ ਮੈਂ ਵਿਆਹਿਆ ਬਰੇ ਹੁਣ ਕੋਈ ਮਸਲਾ ਨਹੀਂ ਏਡਾ ਸੋ ਆਈ ਐਮ ਗ੍ਰੇਟ ਨਹੀਂ ਬਹੁਤ ਗਿਆ ਪਾਟਦਾ ਬਹੁਤ ਗਿਆ ਜਿਹੜੀ ਮਤਲਬ ਇਹ ਮੈਂ ਆਪਦੇ ਲਈ ਤਾਂ ਛੱਡੂ ਆਪਦੇ ਲਈ ਤਾਂ ਤਰਪੀ ਜਾਊਂਗਾ ਮੈਂ ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ ਮੈਨੂੰ ਐਂਦਾ ਵੀ ਮੇਰੇ ਕੋਈ ਚੱਕਰ ਨਹੀਂ ਕਹਿਣ ਨਾਲ ਕਰੇਗਾ ਇਹਦਾ ਫਾਈਨੈਂਸ਼ੀਅਲ ਲਾਸ ਨਾ ਹੋਵੇ ਕਰੇਗਾ ਇਹਦਾ ਨੁਕਸਾਨ ਨਾ ਹੋਵੇ ਉਹ ਤੇ ਆਪਾਂ ਉਹ ਵੀ ਜਿਹੜੀ ਚੀਜ਼ ਐਂ ਕਹਿ ਕੇ ਵੀ ਕੋਈ ਚੱਕਰ ਨਹੀਂ ਸਾਂਭ ਲਾਂਗੇ ਜੇ ਉਹਦੇ ਤੇ ਥੋੜਾ ਜਿਹਾ ਬੈਟਰ ਵਰਕ ਹੋ ਜਾਏ ਕੰਮ ਹੋ ਜਾਏ ਮਿਲਦਾ ਉਹ ਬੈਟਰ ਹੋ ਸਕਦਾ ਮੈਨੂੰ ਇਹ ਲੱਗਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਜੀ ਸਰ ਤੱਕ ਨਹੀਂ ਕਿ ਉਹ ਜੋ ਰਾਜਨੀਤੀ ਕੀ ਆਪ ਇੱਕ ਪੇਮੈਂਟ ਨਹੀਂ ਆ ਗਈ ਮੈਨੂੰ ਸੁਣਾਇਏ ਫਿਰਦ ਕਰਾਈਏ ਇਹਨਾਂ ਦੀ ਕਿਤੇ ਹੋਰ ਪਕਾਈ ਕਰਾਈ ਮੈਂ ਗੱਲ ਮੈਂ ਪੇਮੈਂਟ ਦੀ ਨਹੀਂ ਕੀਤੀ ਗੱਲ ਮੈਂ ਬੰਦੇ ਦੇ ਕਿਰਦਾਰ ਵੀ ਕੀਤੇ ਹੈ ਕੈਰੈਕਟਰ ਦੀ ਕੀਦੀ ਨਾ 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 ਸਵਾਲ ਗਲਤ ਹੈ ਪੇਮੈਂਟ ਤੇਰੇ ਪੈਸੇ ਕਿਸ ਨੇ ਮਾਰੇ ਦਿੱਤੇ ਇਦ ਤੱਕ ਇਹਦੇ ਭੁੱਲ ਗਏ ਹੋਣ ਤੇ ਇਹ ਮੈਂ ਇਹ ਕਹਿ ਰਿਹਾ ਨਹੀਂ ਯੋਗ ਨਹੀਂ ਹੋਗੇ ਤੇ ਪਕਾਈ ਮੋਦੀ ਪਕਾਈ ਨਹੀਂ ਗਾਲੀ ਬੰਦੇ ਦੀਓ ਕਰੋ ਇਹ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੇ ਹਾਂਜੀ ਹਾਂਜੀ ਕੁਐਸਚਨ ਬਚੀ ਰਹਿ ਗਿਆ ਕੁਐਸਚਨ ਆਓ ਭਾਈ ਇਹ ਨੱਚਿਆ ਬਹੁਤ ਭਾਈ ਸੱਚੀ ਬਹੁਤ ਵਧੀਆ ਕੰਮ ਕੀਤਾ ਮੁੰਡਿਆਂ ਨੇ ਉਦਾਰ ਦੇ ਸਾਡੀ ਟੀਮ ਬਹੁਤ ਅੱਛੀ ਸੀ ਆਓ ਰੀਨਾ ਬਹੁਤ ਚਲਦੀਆਂ ਰੀਨਾ ਸਾਬ ਨੂੰ ਮੈਂ ਆ ਜਾ ਮੈਕਸੀਕੋ ਜਲੀਏ ਫਸਟ ਵਾਰੀ ਐਮੀ ਭਾਜੀ ਉਹਨਾਂ ਨੂੰ ਤੇ ਰਕੇਸ਼ ਤੇ ਉਹਨਾਂ ਨੂੰ ਮਿਲਿਆ ਸੀਗਾ ਇਹ ਰਿਕਵੈਸਟ ਕੀਤੀ ਸੀ ਕਿ ਦੋਹਾਂ ਭਰਾਵਾਂ ਨੂੰ ਭਾਜੀ ਕੰਮਕਾਰ ਨਹੀਂ ਮਿਲ ਰਿਹਾ ਸੈਟਿੰਗ ਨਹੀਂ ਹੈਗੀ ਤੇ ਭਾਜੀ ਨੇ ਜਿੱਦਾਂ ਹੋਣਾ ਤਰਖੇ ਮੋਢੇ ਤੇ ਉਦੋਂ ਤੇ ਰੱਖਿਆ ਉਹਦੇ ਪਾਸੇ ਐਂ ਰੱਖਿਆ ਭਾਜੀ ਦੀ ਪਛਾਣ ਤੇ ਦੋ ਬੰਦੇ ਮੇਰੀ ਜ਼ਿੰਦਗੀ ਚ ਮਤਲਬ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਤੁਸੀਂ ਸਾਰਿਆਂ ਨੇ ਪਿਆਰ ਬਖਸ਼ਿਆ ਉਹਨਾਂ ਲਈ ਸਮੇਂ ਜੀ ਇੱਕ ਐਮੀ ਪਾਜੀ ਕਰਕੇ ਇੱਕ ਰੇਜ ਦਾ ਉਤਰਾ ਕਰਕੇ ਦੋ ਬੰਦੇ ਆਪਣੀ ਜ਼ਿੰਦਗੀ ਚ ਜੇ ਤੁਹਾਡਾ ਭਰਾ ਉਹਨਾਂ ਲਈ ਟਾਈਮ ਸਟਾਰ ਬਣਿਆ ਥੈਂਕ ਯੂ ਕਿ ਬਹੁਤ ਸਾਰੇ ਲੋਕਾਂ ਨੂੰ ਜਦੋਂ ਕਿਸੇ ਵੀ ਬੰਦੇ ਦੇ ਚਿਹਰੇ ਤੇ ਕੋਈ ਸਮਾਈਲ ਲੈ ਕੇ ਆਉਣੀ ਹੈ ਹਸਾਉਣਾ ਵੀ ਛੋਟੀ ਮੁੰਡੀ ਚੀਜ਼ ਨਹੀਂ ਸੋ ਸਾਡੀ ਸਾਰੀ ਟੀਮ ਦਾ ਜੋਰ ਲਗਾਇਆ ਸੀ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰੀਏ ਅਠਾ ਨੌ ਮਹੀਨੇ ਬਾਅਦ ਜਲ ਮਾਈ ਸੀ ਆਈ ਹੋਪ ਤੁਹਾਨੂੰ ਜੁੰਗੀ ਲੱਗੀ ਹੋਊਗੀ ਕਿਉਂਕਿ ਪਿਛਲੀਆਂ ਫਿਲਮਾਂ ਦਾ ਵੀ ਪੈਕਟ ਹੁੰਦਾ ਨਾ ਪਿਛੇ ਦੋ ਚਾਰ ਪੰਜ ਫਿਲਮਾਂ ਆਡੀਆਂ ਨਹੀਂ ਚੱਲੀਆਂ ਦੇ ਜੇ ਸੋਸ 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 ਨਾ ਅਸੀਂ ਦੁਬਾਰਾ ਰਿਵਾਈਵ ਕਰਾਂਗੇ ਤੇ ਆਈ ਹੋਪ ਸਾਰਿਆਂ ਨੂੰ ਜੁੰਗੀ ਲੱਗੂਗੀ ਫਿਰ ਮੇਰੇ ਵਰਗਾ ਮੈਨਾਂ ਕੋ ਕਦੋਂ ਯਾਦ ਆ ਰਿਹਾ ਮੈਂ ਕਿ ਨਹੀਂ ਦੇਖਾ ਉੱਟ ਆ ਜਾ ਜਾਨੀ ਕਿੱਲੋਂ ਦਾ ਮਗਾ ਇਥੇ ਆਪੇ ਲੋਕ ਜਰਾਂ ਕਰਾਂਗੇ ਇਹ ਨਾ ਕਹਿਣ ਸਾਰੀ ਹੁਣ ਭੁਲਾ ਜਾ ਜੇ ਹੁਣ ਇਹ ਐਪ ਕੱਢ ਲਿਓ ਮੈਂ ਕਿਹਾ ਜਹਾਜ ਹੈਗਾ ਉਹ ਜੀ ਲੱਗੂ ਹਾਂ ਜੀ ਹਾਂ ਜੀ ਆ ਜਾਨੀ ਮੈਨੂੰ ਪਤਾ ਹੀ ਨਹੀਂ ਹੈ ਕਿਤੇ ਇਹਨੂੰ ਲੱਭਿਆ ਦਾ ਸਹੀ ਉਹਨੂੰ ਐ ਨਹੀਂ ਪਤਾ ਨੂੰ ਭੁੱਲ ਗਿਆ ਹੀ ਹੈ ਕਹਿਣਾ ਹੈ ਤੇ ਸ਼ੁੱਟ ਲੱਗਾ ਆਇਆ ਸਭ ਤੋਂ ਪਿਆਰਾ ਜਵਾਕ ਸਾਡਾ ਉਹ ਜਿਵੇਂ ਇਜ਼ਾਰ ਵੀਰ ਨੇ ਆਖਿਆ ਕਿ ਪਿਗੜੀ ਵਨ ਫੋਨ ਕਾਲ ਉਹਦੇ ਹੁੰਦੇ ਆ ਨਾ ਕਦੇ ਕੋਈ ਫਰਮਾਇਸ਼ ਰੱਖਣੀ ਨਾ ਕਦੇ ਕੋਈ ਚੀਜ਼ ਕਰਨੀ ਓਕੇ ਵੀਰੇ ਆ ਜਾਾਂਗੇ ਯੋ ਮਨੋ ਦੀ ਬੈਸਟ ਕਾਇਆ ਸਾਡੀ ਫਿਲਮ ਦੱਸੋ ਬਹੁਤ ਬਾਤਮਾ ਅਕਟਰ ਫਰਸਟ ਚੋਇਸ ਨਾ ਨਹੀਂ ਆਉਂਦੀ ਉਹਨਾਂ ਖੇਚਣਾ ਜਿੱਥੇ ਆਣੀ ਆਓ ਜੀ ਆਓ ਬਾਜੋ ਸਾਹਿਬ ਆਓ ਆਇਓ ਸਾਹਿਬ ਅੱਜ ਸਲ ਜਾਣਾ 7 ਵਜੇ ਕਿਤੇ ਬੋਲੋ ਕੁੜੀ ਨਹੀਂ ਆਜ ਨੇ ਬੋਲੋ ਥੈਂਕ ਯੂ ਬਹੁਤ ਵਧੀਆ ਲੱਗਿਆ ਲੇਕਿਨ ਹਰਿਆਣਵੀ ਲੈਂਗੁਏਜ ਮੈਨੂੰ ਸ਼ੁਰੂ ਤੇ ਬਹੁਤ ਵਧੀਆ ਲੱਗੀ ਸੀ ਮੈਂ ਲੱਕੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਐਸ ਆਰਟਿਸਟ ਕਿ ਮੈਨੂੰ ਉਹ ਕੈਰੈਕਟਰ ਪਲੇ ਕਰਨ ਦਾ ਮੌਕਾ ਮਿਲਿਆ ਤੇ ਸਭ ਤੋਂ ਵੱਡਾ ਮਜ਼ਾ ਹਰਿਆਣਵੀ ਬੋਲ ਕੇ ਆਇਆ ਤੇ ਔਰ ਮਤਲਬ ਆਈ ਥਿੰਕ ਉਹ ਵੈਰੀ ਹਾਈਲਾਈਟਸ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਹੁਡਾ ਸਾਹਿਬ ਨਾਂ ਤੇ ਹੁਡਾ ਸਾਹਿਬ ਦੀ ਦੂਜੀ ਸ਼ੋਅ ਮੈਂ ਤੇ ਜਿਹਨਾਂ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਅਸੀਂ ਉਮੀਦ ਕਰਦੇ ਹਾਂ ਉਹਨਾਂ ਦੇ ਸਮੇਂ ਦੇ ਵਿੱਚ ਪੰਜਾਬੀ ਸਿਨੇਮਾ ਹਰਿਆਣਵੀ ਸਿਨੇਮਾ ਡੇ ਵੱਡੇ ਡੇ ਵੱਡੇ ਬ੍ਰੂ ਕਰੀਏ ਤੇ ਅਸੀਂ ਵੱਡੀਆਂ ਫਿਲਮਾਂ ਬਣਾਈਏ ਇੰਡੀਅਨ ਫਿਲਮਾਂ ਬਣਾਈਏ ਤੇ ਕੋਈ ਸਵਾਲ ਹੁਡਾ ਸਾਹਿਬ ਵਾਸਤੇ ਬਹੁਤ ਬਹੁਤ ਧੰਨ ਚੜ੍ਹਦੀ ਕਲਾ ਕੀ ਸਰ ਇਹ ਇਹ ਛੋਟੇ ਤੇ ਕਰਦੇ ਰਹੇ ਮੈਨੂੰ ਇਹਦਾ ਪਤਾ ਸੀ ਇਹਨਾਂ ਦਾ ਹਾਸਲ ਬਹਿ ਜਾ ਸੀ ਇਹਨਾਂ ਨੂੰ ਆਉਦੀ ਥੋੜੀ ਬੋਦੀ ਅਸੀਂ ਗੁੱਲੀ ਗੁੱਲੀ ਡੰਡੇ ਦੇ ਖੇਡਾਂ ਵਾਲੇ ਆ ਅੱਜ ਦੇ ਕੁਸ਼ਤੀ ਜਿਹੜੇ ਜਿਹੜੇ ਦੀ ਕੁਸ਼ਤੀ ਤਪੱਸਿਆ ਆ ਬਹੁਤ ਵੱਡੀ ਚੀਜ਼ ਆ ਮਤਲਬ ਕੋਈ ਵੀ ਗੇਮ ਆ ਕੋਈ ਵੀ ਐਥਲੀਟ ਆ ਤੁਸੀਂ ਸਾਰੇ মিডিਆ ਵਾਲਿਆਂ ਜੋ ਕਿ ਬੰਦਾ ਜਦੇ ਵੀ ਕਰੇ ਕੋਈ ਮੈਡਲ ਲੈ ਕੇ ਆਉਂਦਾ ਜਾਂ ਕਰੇ ਵੀ ਕੋਈ ਚੀਜ਼ ਅਚੀਵ ਕਰਦਾ ਤਾਂ ਸਭ ਦਾ ਸਪੋਰਟਰਸ ਨੂੰ ਤੁਸੀਂ ਸਾਰੇ ਉਹਨਾਂ ਨੂੰ ਪਰਵਾਹ ਘੱਟ ਨਾ ਕਰਿਆ ਕਰੋ ਆਪਾਸ ਕਦੇ ਮੋਸਟਲੀ ਆਪਾਂ ਕੀ ਕਰਦਾ ਆਪਾਂ ਕੰਟਰੋਵਰਸ਼ੀਅਲ ਸਟੇਟਮੈਂਟ ਰਿਗਾਰਡਿੰਗ ਉਸ ਜੀ ਤਲਾਬ ਦੇ ਨਦੀ ਤੋਂ ਸਾਨੂੰ ਵੀ ਦੌਣ ਤੇ ਰਿਵਿਊਸ ਪਾਸੇ ਰੱਖ ਕੇ ਇਤਾਂ ਦੇ ਬੰਦੇ ਦੀ ਹੈਲਪ ਕਰੀਦੀ ਆ ਜਿਹਨੂੰ ਉਹਦਾ ਮੁੱਲ ਹੀ ਕਦੇ ਮਿਲਿਆ ਜਾਂ ਉਹਨੂੰ ਕਦੇ ਵੈਲਿਊ ਨਹੀਂ ਮਿਲਿਆ ਸਾਰੇ ਵੀਡੀਓ ਨੂੰ ਇਹ ਉਹ ਕਰਦਾ ਬਰਫਾਸ ਕਰਦਾ ਰਿਕਵੈਸਟ ਕਰਦਾ ਕਿ ਤੁਸੀਂ ਰੱਬਿਆ ਕਰੋ ਇਤਾਂ ਦੇ ਬੰਦੇ ਜਿਹਨੂੰ ਲੋੜ ਆ ਠੀਕ ਹੈ ਬਹੁਤ ਟੈਲੈਂਟ ਆ ਬੜੇ ਬੜੇ ਸਪੋਰਟਸਮੈਨ ਇੰਡੀਆ ਦੇ ਬੱਚਾ ਨੂੰ ਹੈਲਪ ਕਰੀਏ ਦਿਓ ਆਪਣੀ ਫੈਟ ਲਾਈਕ ਨੂੰ ਸਾਨੂੰ ਪ੍ਰਾਊਡ ਮੀਂ ਸਾਰਿਆਂ ਦੇ ਬੀਤਦੇ ਆ ਭਾਸ਼ੀ ਦਾ ਬਹੁਤ मैं पंजाबी फिल्म कर रहा हूँ क्योंकि पंजाब और हरियाणा एक ही था तो हमेशा खुशी होती है जब भी पंजाब एक हाथ देता है हरियाणा हमेशा साथ होता है चाहे वो किसान आंदोलन हो या म्यूजिक इंडस्ट्री हो और बड़ी खुशी भी होती है जैसे रामायण में आपने देखा राम के साथ लक्ष्मण था मैं वही फील करता हूँ कि पंजाब राम है और हरियाणा लक्ष्मण है ਆ ਐਮਜੀ ਨੇ ਗੱਲ ਕੀਤੀ T20 ਮੈਚ ਖੇਡਣਾ ਬਾਲੀਵੁੱਡ ਨਾਲ ਜਦ ਮਰਜ਼ੀ ਆ ਜਾਵੇ ਮੇਰਾ ਚੈਲੰਜ ਹੈ ਸਾਡਾ ਕਪਤਾਨ ਦੇ ਵਾਹ ਵਾਹ ਹਾਂ ਜੀ ਹਾਂ ਜੀ ਤੁਸੀਂ ਸਾਨੂੰ ਕੋਚ ਕਰੋਗੇ ਅਸੀਂ ਲੜਕਾਰ ਸਾਵਾਂ ਕਿਸੇ ਨੂੰ ਮੈਂ ਕਿਹਾ ਲੜਕਾਰ ਦੇ ਉੱਪਰ ਨਾ ਫਟ ਮੈਂ ਆ ਜਾ ਜਾਨੂ ਬਸ ਸਾਰਿਆਂ ਨੂੰ ਖੁੱਲਾ ਚਾਲਾ ਜਾ ਵੀ ਸਾਨੂੰ ਕੋਚ ਕਰਨਗੇ ਯਵਰਾਜ ਸਰ ਆਪ੍ਰਯੋਗ ਰਾਜ ਸਰ ਤੇ ਯਵਰਾਜ ਵੀ ਅਸੀਂ ਨਾਲ ਹੀ ਰੱਖਣਾ ਜਦ ਕਿ ਜਿਹੜਾ ਮਰਜ਼ੀ ਆ ਜਾਵੇ ਦੁਨੀਆ ਸਾਡੇ ਨਾਲ ਬਾਰ ਬਾਰ ਪਿਆਰ ਤੇ ਇੰਡੀਆ ਵਰਲਡ ਕੱਪ ਜਿੱਤ ਕੇ ਲੈ ਕੇ ਆਊਗਾ ਕਿਉਂਕਿ ਯੂ ਵੀ ਕੀ ਆਇਆ ਹੈ ਅੱਥੇ thank you so much guys, thank you so much for coming. Thank you Thank you very much.